ਉਸ ਤੋਂ ਬਾਅਦ ਕੱਲ ਜਬ ਇਹਨਾਂ ਨੂੰ ਅਸੀਂ ਫੜਿਆ ਹੈ, ਉਸ ਤੋਂ ਪਹਿਲੇ ਇਹਨਾਂ ਨੇ ਕਨਫੈਸ ਕੀਤਾ ਕਿ ਇੱਕ ਤਰਨ ਤਾਰਨ ਦੇ ਵਿੱਚ ਇੱਕ ਬੰਦੇ का ਇਹ ਮਰਡਰ ਕਰਕੇ ਆਏ ਹੈ। ਉੱਥੇ ਵੀ ਇੱਕ FIR number 4 19/1/2024 under section 302।
ਜਿਹੜਾ ਮਰਡਰ ਕੀਤਾ ਗਿਆ, ਉਹ ਕਿਸ ਕਾਰਨ ਕੀਤਾ?
ਮਰਡਰ इनका we are still verifying, personal ਰੰਜਿਸ਼ ਕਰਕੇ। ਇਹਨਾਂ ਦੇ ਨਾਲ ਦੋ ਮੁੰਡੇ ਹੋਰ ਹੈ ਜੋ ਇਹਨਾਂ ਦੇ ਗੈਂਗ ਦੇ ਵਿੱਚ ਸ਼ਾਮਿਲ ਹੈ। ਉਹ ਜਬ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ, ਉੱਥੋਂ ਦੌੜ ਗਏ। ਸੋ ਉਹਨਾਂ ਨੂੰ ਵੀ ਹਾਂਜੀ, ਇਹ ਸਾਰੇ ਨਾ ਆਪਣਾ ਇੱਕ ਛੋਟਾ ਸਾ ਗੈਂਗ ਚਲਾਉਂਦੇ ਹੈ। ਅਸੀਂ ਦੋ ਕ੍ਰਿਮੀਨਲਸ ਰਾਉਂਡ ਅਪ ਕੀਤੇ। ਆਫਟਰ ਇੰਟਰੋਗੇਸ਼ਨ ਇਹਨਾਂ ਨੂੰ ਸਾਨੂੰ ਇਹ ਪਤਾ ਲੱਗਾ ਕਿ ਜਿੰਨੀ ਲੇਟੈਸਟ ਇਹਨਾਂ ਨੇ ਵਾਰਦਾतें, ਇੱਕ ਤੋਂ ਸਭ ਤੋਂ ਪਹਿਲਾਂ ਜੋ ਸਾਡੇ ਏਰੀਏ 'ਚ ਨਾ ਇੱਕ ਇਹਨਾਂ ਨੇ ਕਾਲਾ ਸੰਘਿਆ ਮੇਂ ਪੈਟਰੋਲ ਪੰਪ ਲੁੱਟਣ ਦੀ ਕੋਸ਼ਿਸ਼ ਕੀਤੀ ਥੀ, ਉਹ ਵਾਰਦਾਤ ਇਹਨਾਂ ਨੇ ਅੰਜਾਮ ਦਿੱਤੀ ਸੀ। ਨਾਲ ਹੀ ਇੱਕ ਫਗਵਾੜਾ ਮੇਂ 15 ਤਾਰੀਖ ਕੀ ਰਾਤ ਨੂੰ ਇੱਕ ਠੇਕਾ ਲੁੱਟਿਆ ਸੀ, ਉਹ ਵੀ ਉੱਥੇ ਫਾਇਰਿੰਗ ਕੀਤੀ ਸੀ। ਉਹ ਵੀ ਇਨ੍ਹੀਂ ਬੰਦੇ ਨੇ, ਇਹਨਾਂ ਨੇ ਔਰ ਇਹਨਾਂ ਦੇ ਨਾਲ ਕੁਝ ਹੋਰ ਬੰਦੇ ਹੈ, ਉਹਨਾਂ ਨੇ ਵਾਰਦਾਤ ਕੀਤੀ ਸੀ। तो ਟੋਟਲ ਇਹਨਾਂ ਦੀ ਇੰਟਰੋਗੇਸ਼ਨ ਕੇ ਬਾਅਦ ਸਾਨੂੰ ਇਹ ਪਤਾ ਲੱਗਿਆ ਹੈ ਕਿ ਇਹਨਾਂ ਨੇ ਹੁਣ ਤੱਕ ਵਿਦਇਨ ਵੀਕ ਪੰਜ ਛੇ ਵਾਰਦਾतें ਕੀਤੀ ਹੈ। ਪਹਿਲੀ FIR number 12, 14/1/2024 ਨੂੰ ਇਹਨਾਂ ਨੇ ਇੱਕ i20 ਗੱਡੀ ਖੋਹੀ ਸੀ ਜੰਡਿਆਲਾ ਤੋਂ। ਇਹਦਾ ਨੰਬਰ ਹੈ PB02 CS 4081। ਇਹ ਜੰਡਿਆਲਾ ਹਵੇਲੀ ਸੇ ਇਹਨਾਂ ਨੇ ਗੱਡੀ ਚੁੱਕੀ ਸੀ। ਉਹਦੇ ਬਾਅਦ 15 ਤਾਰੀਖ ਨੂੰ ਰਾਤ ਮੇਂ ਇਹਨਾਂ ਨੇ ਇੱਕ ਠੇਕਾ ਲੁੱਟਿਆ ਸਿਟੀ ਫਗਵਾੜਾ ਦੇ ਏਰੀਏ ਦੇ ਵਿੱਚ। ਉੱਥੇ ਇਹਨਾਂ ਨੇ 41,000 ਰੁਪਇਆ ਨਾਲ ਨੌ ਬੋਤਲਾਂ ਸ਼ਰਾਬ ਇਹ ਲੁੱਟੀ। ਉਹਦੇ ਬਾਅਦ 17 ਤਾਰੀਖ ਨੂੰ ਇਹਨਾਂ ਨੇ ਸਦਰ ਕਪੂਰਥਲਾ ਦੇ ਏਰੀਏ ਵਿੱਚ ਕਾਲਾ ਸੰਘਿਆ ਰੋਡ ਤੇ ਇੱਕ ਪੈਟਰੋਲ ਪੰਪ ਨੂੰ ਲੁੱਟਿਆ। ਉੱਥੇ ਇਹ 10,000 ਰੁਪਏ ਲੈ ਕੇ ਚਲੇ ਗਏ ਸੀ, ਨਾਲ 3000 ਦਾ ਪੈਟਰੋਲ ਡਲਾਇਆ, ਉਹ ਵੀ ਪੇਮੈਂਟ ਨਹੀਂ ਕੀਤੀ। ਉਸਕੇ ਬਾਅਦ 17 ਤਾਰੀਖ ਨੂੰ ਸ਼ਾਮ ਨੂੰ ਵੀ ਇਹਨਾਂ ਨੇ ਜਾ ਕੇ ਸ਼ਾਹਕੋਟ ਇੱਕ ਪੈਟਰੋਲ ਪੰਪ ਦੇ ਨਾਲ ਸਵੀਟ ਸ਼ਾਪ ਹੈ, ਉੱਥੇ ਜਾ ਕੇ ਫਾਇਰਿੰਗ ਕੀਤੀ, ਨਾਲ ਪੈਟਰੋਲ ਪੰਪ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ। ਉੱਥੇ ਵੀ FIR number 11, 17/1/2024, 307, 25, 27 arms act ਦਰਜ ਕੀਤੀ ਗਈ। ਉਸ ਤੋਂ ਬਾਅਦ ਕੱਲ ਜਬ ਇਹਨਾਂ ਨੂੰ ਅਸੀਂ ਫੜਿਆ ਹੈ, ਉਸ ਤੋਂ ਪਹਿਲੇ ਇਹਨਾਂ ਨੇ ਕਨਫੈਸ ਕੀਤਾ ਕਿ ਇੱਕ ਤਰਨ ਤਾਰਨ ਦੇ ਵਿੱਚ ਇੱਕ ਬੰਦੇ का ਇਹ ਮਰਡਰ ਕਰਕੇ ਆਏ ਹੈ। ਉੱਥੇ ਵੀ ਇੱਕ FIR number 4 19/1/2024 under section 302।
ਜਿਹੜਾ ਮਰਡਰ ਕੀਤਾ ਗਿਆ, ਉਹ ਕਿਸ ਕਾਰਨ ਕੀਤਾ?
ਮਰਡਰ इनका we are still verifying, personal ਰੰਜਿਸ਼ ਕਰਕੇ। ਇਹਨਾਂ ਦੇ ਨਾਲ ਦੋ ਮੁੰਡੇ ਹੋਰ ਹੈ ਜੋ ਇਹਨਾਂ ਦੇ ਗੈਂਗ ਦੇ ਵਿੱਚ ਸ਼ਾਮਿਲ ਹੈ। ਉਹ ਜਬ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ, ਉੱਥੋਂ ਦੌੜ ਗਏ। ਸੋ ਉਹਨਾਂ ਨੂੰ ਵੀ ਹਾਂਜੀ, ਇਹ ਸਾਰੇ ਨਾ ਆਪਣਾ ਇੱਕ ਛੋਟਾ ਸਾ ਗੈਂਗ ਚਲਾਉਂਦੇ ਹੈ। ਇਹਨਾਂ ਦਾ ਬੇਸਿਕ ਮੋਡਸ ਆਪਰੈਂਡੀ ਇਹੀ ਹੈ ਕਿ ਇਹ ਗਾੜੀ ਸਨੈਚ ਕਰਦੇ ਹੈ, ਖੋਹ ਕਰਦੇ ਹੈ। ਗਾੜੀ ਖੋਹ ਕਰਕੇ ਫਿਰ ਇਹ ਦੂਸਰੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੈ। ਫਿਰ ਜਾ ਕੇ ਇਹ ਅਨਨੋਨ ਜਿਹੜੇ ਛੋਟੇ ਹੋਟਲ ਹੁੰਦੇ ਹੈ ਸ਼ਹਿਰ ਦੇ ਵਿੱਚ, ਉੱਥੇ ਜਾ ਕੇ ਠਹਿਰਦੇ ਹੈ। ਫਿਰ ਦੂਸਰੀ ਵਾਰਦਾਤ ਦੀ ਪਲੈਨਿੰਗ ਕਰਦੇ ਹੈ ਕਿੱਥੇ ਜਾ ਕੇ। ਜ਼ਿਆਦਾਤਰ ਇਹਨਾਂ ਨੇ ਪੈਟਰੋਲ ਪੰਪ ਹੀ ਲੁੱਟੇ ਹੈ ਔਰ ਜੋ ਇਸ ਤਰ੍ਹਾਂ ਕੇ ਠੇਕੇ हैं, ਸ਼ਰਾਬ ਕੇ ਠੇਕੇ ਔਰ ਗੱਡੀਆਂ ਹੀ ਖੋਹੀ हैं।
ਇਹਨਾਂ ਕੋਲ ਰਿਕਵਰੀ ਕੀ ਕੀ ਹੈ?
ਹਾਂ, ਅਸੀਂ ਇਹਨਾਂ ਤੋਂ ਦੋ ਵੈਪਨ ਰਿਕਵਰ ਕੀਤੇ ਹੈ, ਇੱਕ Glock pistol 9 mm along with two live rounds ਇਹ, ਔਰ ਉਸ ਤੋਂ ਇਲਾਵਾ ਇੱਕ country made 12 bore with two live rounds ਇਹ ਅਸੀਂ ਰਿਕਵਰ ਕੀਤਾ ਹੈ।
ਮੈਡਮ, ਜਿਹੜਾ ਤਰਨ ਤਾਰਨ ਕਤਲ ਕੀਤਾ, ਉਹ ਕਿਸ ਵਜ੍ਹਾ ਨਾਲ ਇਹਨਾਂ ਨੇ ਕੀਤਾ? ਕੋਈ ਲੁੱਟ ਖੋਹ
We are still verifying ਕਿ ਕੀ ਮੈਟਰ ਹੈ। ਬਾਕੀ ਉੱਥੇ ਦੀ ਵੀ ਟੀਮ ਆ ਗਈ ਹੈ, ਉਹ ਵੀ ਪੁੱਛਗਿੱਛ ਕਰੇਂਗੇ ਤਾਂ ਫਿਰ ਬਾਕੀ ਡਿਟੇਲ ਬਾਅਦ ਚ ਤੁਹਾਨੂੰ ਦੱਸਾਂਗੇ। ਹਾਂ।